ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਾਗੀ ਜਗਤਾਰ ਸਿੰਘ ਜੰਮੂ ਤੋਂ, ਜੋ ਤਕਰੀਬਨ ਪਿਛਲੇ ਪੱਚੀ ਸਾਲਾਂ ਤੋਂ ਬਤੌਰੇ ਸੰਗਤਾਂ ਦੀ ਕੀਰਤਨ ਦੀ ਸੇਵਾ ਜਿਹੜੀ ਹੈ ਉਹ ਥਾਂ ਥਾਂ ਤੇ ਦੇਸ਼ ਵਿਦੇਸ਼ਾਂ ਵਿੱਚ ਕਰਦਾ ਆ ਰਿਹਾ ਸੀ। ਸੋ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਨੇ ਬਹੁਤ ਬਖਸ਼ਿਸ਼ਾਂ ਕੀਤੀਆਂ, ਜਿੱਥੇ ਕੀਰਤਨ ਦੇ ਨਾਲ ਨਾਲ ਬੱਚਿਆਂ ਨੂੰ ਸਿੱਖ ਰਹਿਤ ਮਰਿਆਦਾ ਦੇ ਨਾਲ ਜੋੜਨ ਦੇ ਉਪਰਾਲੇ ਸਮੇਂ-ਸਮੇਂ ਤੇ ਕਰਦੇ ਆ ਰਹੇ ਸੀ। ਤਕਰੀਬਨ ਦੋ ਹਜ਼ਾਰ ਸਤਾਰਾਂ ਤੋਂ ਨਿਰੰਤਰ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਧਰਮ ਪ੍ਰਚਾਰ ਕਮੇਟੀ ਦੇ ਸਹਿਯੋਗ ਨਾਲ ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਰਹਿਤ ਮਰਿਆਦਾ ਨੂੰ ਪ੍ਰਚਾਰਨ ਦਾ ਯਤਨ ਤਕਰੀਬਨ ਨਿਰੰਤਰ ਜੰਮੂ ਕਸ਼ਮੀਰ ਦੀ ਧਰਤੀ ਤੇ ਦਾਸ ਅਤੇ ਦਾਸ ਦੇ ਸਮੁੱਚੀ ਟੀਮ ਵੱਲੋਂ ਕੀਤਾ ਜਾਂਦਾ ਸੀ। ਸੋ ਧੰਨ ਸ੍ਰੀ ਗੁਰੂ ਰਾਮਦਾਸ ਜੀ ਪਾਤਸ਼ਾਹ ਨੇ ਕਿਰਪਾ ਕਰਕੇ ਅੱਜ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਧਰਮ ਪ੍ਰਚਾਰ ਕਮੇਟੀ ਦੀ ਜੋ ਦੋ ਸੇਵਾਵਾਂ ਜੰਮੂ ਕਸ਼ਮੀਰ ਦੀ ਧਰਤੀ ਤੇ ਦਾਸ ਨੂੰ ਮਿਲੀਆਂ ਹਨ, ਇੱਕ ਤਾਂ ਐਡਵਾਈਜ਼ਰ ਧਰਮ ਪ੍ਰਚਾਰ ਕਮੇਟੀ, ਨਾਲ ਹੀ ਕੋਆਰਡੀਨੇਟਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਦੋਨੋਂ ਸੇਵਾਵਾਂ ਤੇ ਦਾਸ ਨੂੰ ਨਿਯੁਕਤ ਕੀਤਾ ਗਿਆ ਸੀ। ਸੋ ਅੱਜ ਜ- ਦਾਸ ਆਪਣੇ ਜੰਮੂ ਤੋਂ ਸਾਰੇ ਆਪਣੇ ਪ੍ਰਚਾਰਕ ਵੀਰਾਂ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਸੀ। ਉੱਥੇ ਸਿੱਖ ਪੰਥ ਦੀ ਮਾਇਨਾਜ਼ ਹਸਤੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਅਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਜੀ, ਜਿਨ੍ਹਾਂ ਨੇ ਆਪ ਸਿਰਪਾਉ ਸਾਹਿਬ ਦੀ ਬਖਸ਼ਿਸ਼ ਕਰਕੇ ਅੱਜ ਤੋਂ ਜੋ ਜੰਮੂ ਕਸ਼ਮੀਰ ਦੀ ਧਰਤੀ ਤੇ ਇਹਨਾਂ ਪੰਥਕ ਸੇਵਾਵਾਂ ਨੂੰ ਇਹ ਨਿਭਾਉਣ ਲਈ ਜੋ ਅੱਜ ਉਹਨਾਂ ਨੇ ਅਸੀਸ ਦਿੱਤੀ ਹੈ। ਸੋ ਅਸੀਂ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹੁਣ ਜਾ ਰਹੇ ਹਾਂ ਜੀ ਅਰਦਾਸ ਕਰਨ ਲਈ ਕਿ ਇਹ ਮਾਣ ਜਿਹੜਾ ਹੈ ਜੰਮੂ ਕਸ਼ਮੀਰ ਦੀ ਸੰਗਤ ਦਾ ਹੈ। ਕੀਰਤਨੀਏ ਪ੍ਰਚਾਰਕ ਸੰਗਤ ਹੈ ਤਾਂ ਉਹਨਾਂ ਦਾ ਵਜੂਦ ਹੈ। ਸੋ ਇਹ ਮੈਂ ਸਮਝਦਾ ਕਿ ਇਹ ਮਾਣ ਜੋ ਦਾਸ ਨੂੰ ਮਿਲਿਆ ਹੈ, ਇਹ ਸਾਰੀ ਜੰਮੂ ਕਸ਼ਮੀਰ ਦੀ ਸੰਗਤ ਦਾ ਮਾਣ ਹੈ। ਤੇ ਮੈਂ ਜੰਮੂ ਕਸ਼ਮੀਰ ਦੀ ਸੰਗਤ ਨੂੰ ਵਿਸ਼ੇਸ਼ ਕਰਕੇ ਬੇਨਤੀ ਕਰਨਾ ਚਾਹਾਂਗਾ ਕਿ ਜਿਸ ਤਰ੍ਹਾਂ ਤੁਸੀਂ ਅੱਜ ਤੇ ਸਹਿਯੋਗ ਕਰਕੇ ਇੱਥੇ ਤੱਕ ਪਹੁੰਚਾਇਆ ਹੈ, ਹੁਣ ਜੋ ਇਹ ਸੇਵਾਵਾਂ ਹਨ ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਚੱਲ ਸਕਦੀਆਂ। ਸੋ ਉੱਥੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦਾ ਵਿਸ਼ੇਸ਼ ਕਰਕੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਦਾਸ ਨੂੰ ਇਸ ਯੋਗ ਸਮਝਿਆ। ਉਸ ਦੇ ਨਾਲ ਨਾਲ ਉੱਥੋਂ ਦੇ ਮੁੱਖ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ ਅਤੇ ਧਰਮ ਪ੍ਰਚਾਰ ਦੇ ਸਕੱਤਰ ਸਰਦਾਰ ਬਲਵਿੰਦਰ ਸਿੰਘ ਜੀ ਕਾਹਲਵਾਂ ਅਤੇ ਸਰਦਾਰ ਸਤਬੀਰ ਸਿੰਘ ਜੀ ਜੋ ਓ ਐਸ ਟੀ ਐਨ ਪ੍ਰਧਾਨ ਸਾਹਿਬ ਦੇ, ਜਿਨ੍ਹਾਂ ਸਾਰਿਆਂ ਨੇ ਦਾਸ ਤੇ ਇਹ ਭਰੋਸਾ ਜਤਾਇਆ। ਸੋ ਇਹ ਜੋ ਸੇਵਾਵਾਂ ਮਿਲੀਆਂ ਹਨ, ਸੋ ਮੈਂ ਉਮੀਦ ਕਰਦਾ ਹਾਂ ਕਿ ਜਿਸ ਤਰ੍ਹਾਂ ਹੁਣ ਤੱਕ ਦਾ ਸਫ਼ਰ ਧਾਰਮਿਕ ਤੌਰ ਤੇ ਜੋ ਅੱਜ ਤੱਕ ਵਿਚਰਿਆ ਹੈ, ਇਸੇ ਤਰ੍ਹਾਂ ਸੰਗਤ ਦੇ ਸਹਿਯੋਗ ਨਾਲ, ਨਿਰਪੱਖਤਾ ਦੇ ਨਾਲ ਮੈਂ ਅਗਲੀ ਸੇਵਾ ਕਰ ਸਕਾਂ। ਸੋ ਹੁਣ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਜਾ ਰਹੇ ਹਾਂ, ਕਿਉਂਕਿ ਇਸ ਤੋਂ ਬਾਅਦ ਅਸੀਂ ਜੰਮੂ ਬਾਰਡਰ ਤੇ ਸੰਗਤਾਂ, ਉਸ ਤੋਂ ਬਾਅਦ ਤਕਰੀਬਨ ਪੰਜ ਪੜਾਅ ਹਨ ਜਿੱਥੇ ਸੰਗਤਾਂ ਇੰਤਜ਼ਾਰ ਕਰ ਰਹੀਆਂ ਹਨ ਜੀ ਆਇਆਂ ਕਹਿਣ ਲਈ। ਸ਼ਾਮ ਦੇ ਦੀਵਾਨ ਜੋ ਹਨ ਉਹ ਸ਼੍ਰੋਮਣੀ ਡੇਰਾ ਨੰਗਾਲੀ ਸਾਹਿਬ ਜੰਮੂ ਵਿਖੇ ਜੋ ਸੱਤ ਤੋਂ ਨੌ ਦੇ ਰੱਖੇ ਹਨ ਜੀ। ਆਪ ਮੀਡੀਆ ਚੈਨਲ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ, ਕਿਉਂਕਿ ਪੰਜਾਬ ਪੇਕਾ ਘਰ ਹੈ। ਤੁਸੀਂ।
ਇੰਨਾ ਸਮਾਂ ਕੱਢ ਕੇ ਜਿੱਥੇ ਸਾਨੂੰ ਹਰ ਇੱਕ ਜੋ ਜਾਗਰੂਕਤਾ ਸਾਡੇ ਵਿੱਚ ਲਿਆਂਦੇ ਹੋ, ਭਾਵੇਂ ਉਹ ਪੀਟੀਸੀ ਚੈਨਲ ਹੈ, ਦੈਨਿਕ ਸਵੇਰਾ ਹੈ ਔਰ ਜਗਬਾਣੀ ਹੈ, ਡੇਲੀ ਪੋਸਟ ਹੈ, ਔਰ ਬੜੀਆਂ ਤੁਹਾਡੀਆਂ ਸੇਵਾਵਾਂ ਜਿਸ ਦੇ ਅਜੀਤ ਹੈ ਔਰ ਸਾਡਾ ਜੰਮੂ ਤੋਂ ਹੋਂਦ ਚੈਨਲ ਨਾਲ ਇੱਕ ਬਾਣੀ ਚੈਨਲ ਜੋ ਆਏ ਹਨ, ਸਾਨੂੰ ਉੱਥੇ ਬੈਠਿਆਂ ਜਦੋਂ ਤੁਸੀਂ ਕੋਈ ਚੜ੍ਹਦੀ ਕਲਾ ਵਾਲੀਆਂ ਖਬਰਾਂ ਵੀ ਦੱਸਦੇ ਹੋ ਤੇ ਅਸੀਂ ਉੱਥੇ ਮਜ਼ਬੂਤ ਹੁੰਦੇ ਹਾਂ। ਮੈਂ ਤੁਹਾਡੇ ਲਈ ਵੀ ਅਰਦਾਸ ਅੰਦਰ ਜ਼ਰੂਰ ਅੱਜ ਕਰਾਂਗਾ ਜੀ ਕਿ ਜਿਸ ਤਰ੍ਹਾਂ ਇੱਕ ਦਾਸ ਦਾ ਇਹ ਸੁਨੇਹਾ ਸੰਗਤਾਂ ਤੱਕ ਪਹੁੰਚਿਆ ਹੈ, ਤੁਹਾਨੂੰ ਵੱਧ ਤੋਂ ਵੱਧ ਸੰਗਤਾਂ ਦਾ ਸਹਿਯੋਗ ਦੇਸ਼ ਵਿਦੇਸ਼ਾਂ ਵਿੱਚ ਮਿਲਦਾ ਰਹੇ, ਤੁਸੀਂ ਵੀ ਇਸੇ ਤਰ੍ਹਾਂ ਸੇਵਾ ਕਰਦੇ ਰਹੋ। ਤੇ ਤੁਹਾਨੂੰ ਵੀ ਬੇਨਤੀ ਹੈ ਜੀ, ਕਦੀ ਵੀ ਜੰਮੂ ਕਸ਼ਮੀਰ ਵਿਖੇ ਸਾਨੂੰ ਕੋਈ ਔਕੜ ਜਾਂ ਕਿਤੇ ਆਵਾਜ਼ ਪਹੁੰਚਾਉਣ ਦਾ ਕੋਈ ਕੰਮ ਹੋਵੇਗਾ, ਅਸੀਂ ਤੁਹਾਨੂੰ ਜ਼ਰੂਰ ਯਾਦ ਕਰਾਂਗੇ। ਤੁਸੀਂ ਸਾਨੂੰ ਇਸੇ ਤਰ੍ਹਾਂ ਮਾਣ ਬਖਸ਼ੋਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।